ਕੰਨ ਛੋਟਾ ਤੇ ਕੱਦ ਵੱਡ, ਚਮਕ, ਪਿੱਠ ਪੁੜਾ ਸੋਹਣਾ, ਠੀਕ ਹੈ ਜੀ। ਲਓ ਜੀ, ਇਹਦਾ ਰੇਟ ਬਈ?
ਇਹਦਾ ਮੁੱਲ 15,000।
ਇਹਦਾ ਰੇਟ 15,000 ਭਰਾ। ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਸਹਿਣਾ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਰਨਾਲਾ। ਬਾਈ ਕੋਲ ਤਿੰਨ ਵੱਛੀਆਂ ਵਿਕਾਊ ਆ ਭਰਾ। ਵੱਧ ਜਾਣਕਾਰੀ ਲਵਾਂਗੇ ਆਪਾਂ ਬਾਈ ਤੋਂ। ਜੇ ਕਿਸੇ ਭਰਾ ਨੇ ਇਦਾਂ ਦੀ ਵੀਡੀਓ ਬਣਾਉਣੀ ਹੈ ਤਾਂ ਆਪਣਾ ਨੰਬਰ ਨੋਟ ਕਰੋ ਜੀ, 7528000355 ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ Gurjit Rai, ਉਹਨੂੰ ਵੱਧ ਤੋਂ ਵੱਧ ਫੋਲੋਵਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ ਜੀ। ਕਰਦੇ ਹਾਂ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਹਾਂ ਜੀ ਜਾਣਕਾਰੀ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਨਾਮ ਵੀਰੇ ਆਪਣਾ?
ਬੂਟਾ ਜੀ।
ਪਿੰਡ?
ਸਹਿਣਾ ਜੀ।
ਜ਼ਿਲ੍ਹਾ?
ਬਰਨਾਲਾ ਜੀ।
ਪਹਿਲੀ ਵੱਛੀ ਦੀ ਜਾਣਕਾਰੀ ਦਿਓ, ਕਿੰਨੇ ਟਾਈਮ ਦੀ ਵੀਰੇ?
ਇਹ ਹੈਗੀ 5 ਮਹੀਨਿਆਂ ਦੀ ਹੈ ਜੀ।
ਠੀਕ ਆ, ਮਾੜੇ ਥਣ ਦਿਖਾ ਦਿਓ, ਮਾੜੇ ਫੜੇ ਪੁੱਛ। ਚਾਰ ਹੀ ਥਣ ਭਰਾ। ਰੇਟ ਪਹਿਲੇ ਦੱਸ ਦਿਓ ਵੀਰੇ ਕਿੰਨਾ ਇਹਦਾ?
5000 ਹੈ ਜੀ।
5000?
ਹਾਂਜੀ।
ਤੋਰ ਦਿਓ ਮਾੜਾ ਜਿਹਾ। ਲਓ ਭਰਾ, ਰੇਟ ਹੈਗਾ 5000। ਕੱਦ ਵੱਡ ਦੇਖ ਸਕਦੇ ਹੋ ਤੁਸੀਂ, ਠੀਕ ਹੈ ਜੀ। ਪਿੱਠ ਪੁੜਾ, ਥਣ ਚਾਰ ਹੀ ਹੈ। ਲਓ ਜੀ, ਲਓ ਜੀ, ਫੇਸ ਚੈੱਕ ਕਰ ਸਕਦੇ ਹੋ ਭਰਾ। ਲਓ ਜੀ, ਸਨੱਖ ਪੁਣਾ, ਪਿੱਠ ਪੁੜਾ, ਥਣ ਚਾਰ ਆ, ਠੀਕ ਹੈ ਜੀ। ਕੰਨ ਛੋਟਾ। ਲਓ ਜੀ, ਬਾਈ ਜੀ ਨਾਲ ਜਰੂਰ ਕੰਟੈਕਟ ਕਰੋ, ਠੀਕ ਹੈ ਜੀ। ਬਾਈ ਦਾ ਨੰਬਰ ਲਿਖਾਂਗੇ ਟਾਈਟਲ ਵਿੱਚ। ਹਾਂਜੀ ਬਾਈ, ਵੱਡੀ ਵੱਛੀ ਕਿੰਨੇ ਟਾਈਮ ਦੀ ਹੋ ਗਈ?
ਇਹ ਹੈਗੀ 9 ਮਹੀਨਿਆਂ ਦੀ।
9 ਮਹੀਨੇ ਦੀ? ਠੀਕ ਆ। ਚਾਰ ਹੀ ਥਣ ਆ ਭਰਾ, ਚੈੱਕ ਕਰ ਸਕਦੇ ਹੋ, ਠੀਕ ਹੈ ਜੀ। ਲਓ ਜੀ, 9 ਮਹੀਨੇ ਦੀ, ਫੇਸ ਚੈੱਕ ਕਰ ਸਕਦੇ ਹੋ ਭਰਾ। ਕੰਨ ਛੋਟਾ ਤੇ ਕੱਦ ਵੱਡ, ਚਮਕ, ਪਿੱਠ ਪੁੜਾ ਸੋਹਣਾ, ਠੀਕ ਹੈ ਜੀ। ਲਓ ਜੀ, ਇਹਦਾ ਰੇਟ ਬਈ?
ਇਹਦਾ ਮੁੱਲ 15,000।
ਇਹਦਾ ਰੇਟ 15,000 ਭਰਾ। ਲਓ ਜੀ, ਬਾਈ ਜੀ ਨਾਲ ਜਰੂਰ ਕੰਟੈਕਟ ਕਰੋ ਭਰਾ, ਠੀਕ ਹੈ ਜੀ। ਲਓ ਜੀ। ਹਾਂਜੀ ਬਾਈ, ਤੀਜੀ ਵੱਛੀ?
ਇਹ ਹੈਗੀ 7 ਮਹੀਨਿਆਂ ਦੀ।
7 ਮਹੀਨੇ ਦੀ, ਠੀਕ ਆ। ਰੇਟ ਭਰਾ ਇਹਦਾ?
ਇਹਦਾ 14,000।
ਇਹਦਾ 14,000। ਲਓ ਭਰਾ, ਚੈੱਕ ਕਰ ਸਕਦੇ ਹੋ, ਚਾਰ ਹੀ ਥਣ ਆ। ਲਓ ਜੀ, ਇੱਧਰ ਦਿਖਾ ਦਿਓ ਮਾੜਾ ਜਿਹਾ ਫੇਸ, ਚੈੱਕ ਕਰ ਸਕਦੇ ਹੋ ਭਰਾ। ਲਓ ਜੀ, ਪਿੰਡ ਸਹਿਣਾ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਬਰਨਾਲਾ। ਬਾਈ ਨੇ ਰੇਟ ਦੱਸਤਾ ਭਰਾ, ਜਿਹੜਾ ਵੀ ਪਸੰਦ ਆਉਂਦੀ ਆ ਉਹ ਰੇਟ ਬਾਈ ਨਾਲ ਕੰਟੈਕਟ ਕਰ ਸਕਦੇ ਹੋ, ਠੀਕ ਹੈ ਜੀ। ਪਿੰਡ ਸਹਿਣਾ ਤੇ ਵੀਡੀਓ ਦੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ। ਮਿਲਦੇ ਹਾਂ ਭਰਾ ਕਿਸੇ ਨਵੀਂ ਵੀਡੀਓ 'ਚ। Okay, bye.